ਸਰਕਾਰ ਦਾ ਕੰਮ।
ਇਹ ਗੇਟ ਬਣਾਇਆ ਸੀ ਤੇ ਪਰ ਹੁਣ ਇਹਦੀ ਨਵੀਨੀਕਰਨ ਕਰਨ ਦੀ ਜ਼ਰੂਰਤ ਸੀ। ਗੇਟ ਬਹੁਤ ਖਰਾਬ ਹੋ ਗਿਆ ਸੀ, ਟੁੱਟ ਗਿਆ ਸੀ ਤੇ ਹੁਣ ਅਸੀਂ ਆਪਣੇ ਵੱਲੋਂ ਇਹ ਗੇਟ ਦਾ ਨਵੀਨੀਕਰਨ ਕੀਤਾ ਆ ਤੇ ਸਰਕਾਰ ਨੇ ਮਤਲਬ ਇਹਦੇ 'ਚ ਕੋਈ ਹਿੱਸਾ ਨਹੀਂ ਪਾਇਆ, ਕੋਈ ਮਦਦ ਨਹੀਂ ਕੀਤੀ ਤੇ ਅਸੀਂ ਆਪਣੇ ਤੌਰ ਤੇ ਆਪਣੇ ਬੇਟੇ ਦੇ ਗੇਟ ਦਾ ਤਿਆਰੀ ਕਰ ਲਈ ਹੈ।
ਕਿੰਨੇ ਪਰਸੈਂਟ ਲਾਇਆ ਆਪਣੇ ਕੋਲ?
ਇਹਦੇ ਤੇ 9 ਲੱਖ ਰੁਪਈਆ ਲੱਗਾ ਜੀ ਸਾਡਾ।
ਅੱਛਾ, ਇਹ ਸਰਕਾਰਾਂ ਵੱਲੋਂ ਕੋਈ ਮਦਦ ਕਿਉਂ ਨਹੀਂ ਕੀਤੀ ਗਈ?
ਪਤਾ ਨਹੀਂ ਜੀ, ਸਰਕਾਰਾਂ ਨੂੰ, ਪ੍ਰਸ਼ਾਸਨ ਨੇ, ਸਰਕਾਰਾਂ ਨੇ ਵਿੱਚ ਕੋਈ ਮਦਦ ਨਹੀਂ ਕੀਤੀ ਤੇ ਅਸੀਂ ਉਹਨਾਂ ਨੂੰ ਦੱਸਿਆ ਵੀ ਸੀ, ਪਰ ਕਾਫੀ ਦੇਰ ਹੋ ਗਈ ਸੀ ਉਹਨਾਂ ਨੂੰ ਕਹਿੰਦੇ ਆ ਤੇ ਹੁਣ ਗੇਟ ਦੀ ਹਾਲਤ ਖਸਤਾ ਹੁੰਦੀ ਜਾ ਰਹੀ ਸੀ ਤੇ ਇਸ ਕਰਕੇ ਫਿਰ ਅਸੀਂ ਆਪ ਹੀ ਇਹਦਾ ਸਾਰਾ ਖਰਚਾ ਕਰਕੇ ਤੇ ਗੇਟ ਦਾ ਨਵੀਨੀਕਰਨ ਕਰ ਲਿਆ ਜੀ।
ਆਪੇ ਉਦਘਾਟਨ ਕੀਤਾ ਅੱਜ?
ਹਾਂਜੀ, ਆਪ ਹੀ ਉਦਘਾਟਨ ਕੀਤਾ ਅਸੀਂ, ਆਰਮੀ ਆਫੀਸਰ ਬੁਲਾਏ ਸੀ ਤੇ ਆਪ।
ਨਾਰਾਜ਼ਗੀ ਹੈ ਪ੍ਰਸ਼ਾਸਨ ਨਾਲ ਵੀ ਪ੍ਰਸ਼ਾਸਨ ਨੇ ਕੋਈ ਗੱਲ ਨਹੀਂ ਪੁੱਛੀ ਤੁਹਾਨੂੰ?
ਹਾਂਜੀ। ਹਾਂਜੀ, ਪ੍ਰਸ਼ਾਸਨ ਨੇ ਸਾਡੀ ਕੋਈ ਮਦਦ ਨਹੀਂ ਕੀਤੀ, ਇਸ ਕਰਕੇ ਸਾਨੂੰ ਉਹਨਾਂ ਨਾਲ ਥੋੜਾ ਜਿਹਾ ਗਿਲਾ ਵੀ ਹੈਗਾ ਆ ਤੇ
ਕੱਲ ਅਜੇ 15 ਅਗਸਤ ਨੂੰ ਆਇਆ, ਸ਼ਹੀਦਾਂ ਨੂੰ ਸਨਮਾਨ ਕੀਤਾ ਜਾ ਰਿਹਾ ਕਿ ਸ਼ਹੀਦ ਦੇ ਬੇਟੇ ਦਾ ਗੇਟ ਆ ਬਣਾਇਆ ਜਾ ਰਿਹਾ।
ਕੀ ਕਹਿ ਸਕਦੇ ਆ ਜੀ, ਇਹ ਤੇ ਸਰਕਾਰਾਂ ਨੂੰ ਸੋਚਣਾ ਚਾਹੀਦਾ, ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਤੇ ਥੋੜਾ ਉਹਨਾਂ ਨੂੰ ਅੱਗੇ ਹੋ ਕੇ ਇਹਨਾਂ ਕੰਮਾਂ 'ਚ ਅੱਗੇ ਆਉਣਾ ਚਾਹੀਦਾ। ਸਾਰੇ ਸ਼ਹੀਦਾਂ ਦੇ ਜੋ ਜੋ ਕੰਮ ਰਹਿੰਦੇ ਆ ਤੇ ਉਹ ਸਰਕਾਰ ਨੂੰ ਉਚੇਚੇ ਤੌਰ ਤੇ ਪਹਿਲਾਂ ਕਰਨੇ ਚਾਹੀਦੇ ਆ, ਪਰ ਮੈਨੂੰ ਲੱਗਦਾ ਉਹਦੇ ਵੱਲ ਕੋਈ ਜ਼ਿਆਦਾ ਧਿਆਨ ਨਹੀਂ ਦਿੱਤਾ ਜਾ ਰਿਹਾ। ਸਭ ਇਹ ਏਦਾਂ ਕਾਗਜ਼ਾਂ 'ਚ ਹੀ ਆ ਸਭ ਕੁਝ।
ਤੁਸੀਂ ਸਰਕਾਰ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਮੈਂ ਸਰਕਾਰ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਵੇਖੋ, ਪਹਿਲਾਂ ਤੇ ਮੈਂ ਚਾਹੁੰਦੀ ਹਾਂ ਕਿ ਇਹ ਜਿਹੜੀ ਜੰਗ ਹੈ ਇਹ ਨਹੀਂ ਹੋਣੀ ਚਾਹੀਦੀ। ਸਰਕਾਰ ਨੂੰ ਕੋਈ ਨਾ ਕੋਈ ਵਿਚਲਾ ਰਾਹ ਕੱਢ ਲੈਣਾ ਚਾਹੀਦਾ ਆ। ਸਾਡੇ ਬੱਚੇ ਸ਼ਹੀਦ ਨਹੀਂ ਹੋਣੇ ਚਾਹੀਦੇ ਤਾਂ ਕਿ ਸਾਨੂੰ ਗੇਟ ਬਣਾਉਣ ਦੀ ਜ਼ਰੂਰਤ ਨਾ ਪਵੇ। ਅਗਰ ਬੱਚੇ ਦੇਸ਼ ਦੀ ਸੇਵਾ ਕਰਦੇ ਆ, ਦੇਸ਼ ਦੀ ਰਾਖੀ ਕਰਦੇ ਆ, ਆਪਣੀਆਂ ਜਾਨਾਂ ਵਾਰ ਦਿੰਦੇ ਆ ਤੇ ਫਿਰ ਸਰਕਾਰ ਨੂੰ ਉਹਦੇ ਵੱਲ ਉਚੇਚੇ ਤੌਰ ਤੇ ਧਿਆਨ ਦੇਣਾ ਚਾਹੀਦਾ ਹੈ।
ਕੀ ਤੁਹਾਡਾ ਪਿੰਡ ਅੱਜ ਕੀਤਾ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Honorary Captain Retired Joginder Singh, father of ਸ਼ਹੀਦ ਲੈਫਟੀਨੈਂਟ ਨਵਦੀਪ ਸਿੰਘ ਅਸ਼ੋਕ ਚੱਕਰਾ। ਅਸੀਂ ਅੱਜ ਸ਼ਹੀਦ ਲੈਫਟੀਨੈਂਟ ਨਵਦੀਪ ਸਿੰਘ ਅਸ਼ੋਕ ਚੱਕਰਾ ਦੇ ਗੇਟ ਤੇ ਖੜੇ ਹਾਂ। ਇਹ ਗੇਟ 2014 ਵਿੱਚ ਬਣਿਆ ਸੀ।
ਤੇ ਇਸ ਦੀ ਹਾਲਤ ਤਕਰੀਬਨ 9 ਸਾਲਾਂ ਵਿੱਚ ਬਹੁਤ ਖਰਾਬ ਹੋ ਚੁੱਕੀ ਸੀ। ਮੈਂ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਂਦਾ ਹੈ, ਰਿਟਨ ਐਪਲੀਕੇਸ਼ਨ ਦਿੱਤੀ ਹੈ ਕਿ ਇਸ ਗੇਟ ਦੀ ਮੁਰੰਮਤ ਕੀਤੀ ਜਾਵੇ। ਅਗਰ ਤੁਸੀਂ ਸਰਕਾਰ ਨਹੀਂ ਕਰ ਸਕਦੀ ਤੇ ਸਾਨੂੰ ਦੱਸਿਆ ਜਾਏ, ਅਸੀਂ ਆਪਣੇ ਓਨ ਅਰੇਂਜਮੈਂਟ ਤੇ ਅਸੀਂ ਕਰ ਸਕਦੇ ਹਾਂ। ਲੇਕਿਨ ਪ੍ਰਸ਼ਾਸਨ ਨੇ ਇਹਦਾ ਕੋਈ ਉੱਤਰ ਨਹੀਂ ਦਿੱਤਾ। ਮੈਂ ਦੋ ਤਿੰਨ ਰਿਮਾਈਂਡਰ ਵੀ ਉਹਨਾਂ ਨੂੰ ਦਿੱਤੇ ਹੈ। ਇਹ ਨਗਰ ਕੌਂਸਲ ਗੁਰਦਾਸਪੁਰ ਦੇ ਧਿਆਨ ਵਿੱਚ ਵੀ ਹੈ, ਉਹਨਾਂ ਨੂੰ ਕਾਪੀ ਕੀਤੀ ਸੀ ਔਰ ਡੀਸੀ ਸਾਹਿਬ ਨੂੰ ਵੀ ਕਾਪੀ ਕੀਤੀ ਸੀ। ਉਹ ਮੇਰੇ ਕੋਲ ਇਹ ਸਾਰੇ ਜਿਹੜੇ ਡਾਕੂਮੈਂਟਸ ਹੈ, ਪ੍ਰੂਫ ਵੀ ਹੈਗਾ। ਲੇਕਿਨ 6 ਮਹੀਨੇ ਵੇਟ ਕਰਨ ਤੋਂ ਬਾਅਦ ਜਦੋਂ ਉਹਨਾਂ ਕੋਈ ਇਹਦੇ ਤੇ ਐਕਸ਼ਨ ਨਹੀਂ ਲਿਆ, ਕੋਈ ਰਿਪਲਾਈ ਨਹੀਂ ਦਿੱਤਾ, ਤੇ ਫਿਰ ਅਸੀਂ ਪਰਿਵਾਰ ਨੇ ਬਹਿ ਕੇ ਸੋਚਿਆ ਕਿ ਗੇਟ ਜਿਹੜਾ ਹੈ ਟੁੱਟ ਰਿਹਾ ਹੈ, ਜੋ ਟਾਈਲਸ ਵਗੈਰਾ ਉੱਪਰੋਂ ਹੈ ਉਹ ਡਿੱਗਣ ਡਈਆਂ ਹੈ, ਲੋਕਾਂ ਦੇ ਸਿਰਾਂ ਵਿੱਚ ਵੱਜ ਰਹੀਆਂ ਸਨ, ਲੋਕੀ ਵੀ ਇਤਰਾਜ਼ ਕਰਦੇ ਸਨ ਇੱਥੋਂ ਦੀ ਜੋ ਜਾਂਦੇ ਸਨ। ਤੇ ਫਿਰ ਅਸੀਂ ਪਰਿਵਾਰ ਨੇ ਫੈਸਲਾ ਲਾ ਕੇ ਇਹ ਗੇਟ ਦਾ ਨਵੀਨੀਕਰਨ ਕੀਤਾ ਹੈ, ਜੋ ਕਿ ਤੁਹਾਡੇ ਸਾਹਮਣੇ ਹੈ, ਜਨਤਾ ਦੇ ਸਾਹਮਣੇ ਹੈ। ਇਸ ਤੇ ਸਾਡਾ ਤਕਰੀਬਨ 9 ਲੱਖ ਰੁਪਈਆ ਖਰਚ ਹੋਇਆ ਹੈ।
ਤੁਹਾਡਾ ਬੇਟਾ ਕਦੋਂ ਕਿੱਥੇ ਸ਼ਹੀਦ ਹੋਇਆ ਸੀ?
ਬੇਟਾ ਨੇ ਕਮਿਸ਼ਨ ਮਾਰਚ 2011 ਵਿੱਚ ਲਿਆ ਸੀ। ਉਸ ਤੋਂ ਬਾਅਦ ਉਸ ਦੀ ਪੋਸਟਿੰਗ ਗੁਰੇਜ਼ ਸੈਕਟਰ ਵਿੱਚ ਹੋਈ, ਜੋ ਕਿ 15 ਮਰਾਠਾ ਲਾਈ ਦੇ ਨਾਲ ਸੀ। ਤਕਰੀਬਨ 5 ਮਹੀਨੇ ਦੀ ਸਰਵਿਸ ਤੋਂ ਬਾਅਦ 20 ਅਗਸਤ 2011 ਵਿੱਚ ਗੁਰੇਜ਼ ਸੈਕਟਰ ਵਿੱਚ ਉਸ ਦਾ ਮੁਕਾਬਲਾ 17 ਅੱਤਵਾਦੀਆਂ ਨਾਲ ਹੋਇਆ ਤੇ ਉਹਦੇ ਵਿੱਚੋਂ ਤਕਰੀਬਨ 13 ਟੈਰਰਿਸਟ ਮਾਰ ਦਿੱਤੇ। ਇੱਕ ਟੈਰਰਿਸਟ ਛੁਪਿਆ ਪਿਆ ਸੀ, ਜਦ ਕਿ ਬੇਟਾ ਇੱਕ ਆਪਣੇ ਸਾਥੀ ਨੂੰ ਬਚਾ ਕੇ ਸਾਈਡ ਤੇ ਕਰ ਰਿਹਾ ਸੀ। ਇੱਕ ਟੈਰਰਿਸਟ ਨੇ ਉਸਦੇ ਮੱਥੇ ਵਿੱਚ ਗੋਲੀ ਮਾਰ ਦਿੱਤੀ, ਸਿਰ ਵਿੱਚ, ਤੇ ਉਸ ਨਾਲ ਬੇਟੇ ਦੀ ਫਿਰ ਵੀ ਲੜਦਾ ਰਿਹਾ ਤੇ ਅਖੀਰ ਸਾਹ ਤੱਕ ਲੜ ਕੇ ਉਸਨੇ ਆਪਣਾ ਸ਼ਹਾਦਤ ਦਾ ਜਾਮ ਦਿੱਤਾ।
ਉਦੋਂ ਦੇ ਵਾਅਦੇ ਫਿਰ ਕਿੱਥੇ ਗਏ ਅੰਕਲ?
ਵਾਅਦੇ ਇਸ ਤਰ੍ਹਾਂ ਹੈ, ਜੋ ਆਰਮੀ ਦੇ ਵਾਅਦੇ ਹਨ ਉਹ ਤਾਂ ਪੂਰੇ ਕਰ ਦਿੱਤੇ ਹਨ, ਲੇਕਿਨ ਪ੍ਰਸ਼ਾਸਨ ਬਹੁਤ ਵਾਅਦੇ ਕਰਦਾ ਹੈ। ਮੈਂ ਇਹ ਕਹਿਣਾ ਚਾਹੁੰਦਾ ਹੂੰ, ਖਾਸ ਕਰਕੇ ਸ਼ਹੀਦਾਂ ਦੀਆਂ ਜੋ ਇਮਾਰਤਾਂ ਬਣੀਆਂ ਹਨ, ਗੇਟ ਬਣੇ ਹਨ, ਪ੍ਰਸ਼ਾਸਨ ਸਰਕਾਰ ਬਣਾ ਕੇ ਦਿੰਦੀ ਹੈ, ਲੇਕਿਨ ਬਾਅਦ ਵਿੱਚ ਉਹਦੀ ਕੋਈ ਦੇਖ ਰੇਖ ਨਹੀਂ ਹੁੰਦੀ ਹੈ। ਇਹ ਸਰਕਾਰ ਨੂੰ ਟਾਈਮ ਟੂ ਟਾਈਮ ਇਸ ਤੇ ਇਹਦੇ ਬਾਰੇ ਧਿਆਨ ਦੇਣਾ ਚਾਹੀਦਾ ਹੈ, ਗੇਟਾਂ ਦੀ ਮੁਰੰਮਤ ਕਰਨੀ ਚਾਹੀਦੀ ਹੈ ਔਰ ਖੰਡਰ ਹੋਣ ਤੋਂ ਬਚਾਉਣਾ ਚਾਹੀਦਾ ਹੈ।
हैं। शहीदों का सम्मान, उनके परिजनों का सम्मान करना सरकारों का फर्ज है। ये अक्सर बातें हम जो राष्ट्रीय पर्व 15 अगस्त और 26 जनवरी होते हैं, हम राजनेताओं के मुख से सुनते हैं, लेकिन जमीन में हकीकत कुछ और है। 20 अगस्त सन 2011 को गुरदासपुर का एक वीर सपूत लेफ्टिनेंट नवदीप सिंह, जिन्होंने जम्मू कश्मीर के गुरेज सेक्टर में बांदीपुर जिले में 13 आतंकियों को मारकर वीरता का इतिहास रचा था, जिनकी शूरवीरता को देखते हुए देश के तत्कालीन राष्ट्रपति ने उन्हें मरणोपरांत अशोक चक्र से सम्मानित किया था। वो जिले का पहला ऐसा योद्धा जिसे यह शांति काल का सबसे बड़ा पुरस्कार मिला। जैसे अभी आपको अंकल ने बताया कि उनकी शहादत के बाद 2014 को बड़े प्रयासों से बार बार राइट अप कर करके, नेताओं से मिल मिल के हमने ये गेट का जो ग्रांट सरकार द्वारा देगी 4-4.5 लाख के करीब, उसमें भी परिवार ने अपनी जेब से पैसा लाया। जो गेट आप देख रहे हो ना, सरकार के अलावा परिवार ने उसमें भी उस वक्त भी अपनी जेब से पैसा खर्च किया था।